ਵਾਹਿਗੁਰੂ ਵਾਹਿਗੁਰੂ ਜੀ। ਇਸ ਹਫ਼ਤੇ ਜੋ ਆਪਾਂ ਪ੍ਰੋਜੈਕਟ, ਮਹਾਰਾਜ ਜੀ ਕਹਿੰਦੇ, ਹੁਣ ਜਾਏ ਪੁੱਛਾਂ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ, ਸਹਿਜ ਸੰਤੋਖ ਸਿੰਗਾਰੀਆਂ, ਮਿੱਠਾ ਬੋਲਣੀ। ਮੈਂ ਜਾ ਕੇ ਪੁੱਛਿਆ ਸੁਹਾਗਣਾਂ ਨੂੰ ਕਿ ਤੁਸੀਂ ਕਿਸ ਤਰ੍ਹਾਂ ਇੰਨੀਆਂ ਸੋਹਣੀਆਂ ਬਣੀਆਂ ਕਿ ਉਹਨਾਂ ਨੇ ਤੁਹਾਨੂੰ ਆਪਣੀ ਬਰਾਈਡ ਬਣਾ ਲਿਆ, ਪਰਮਾਤਮਾ ਨੇ ਤੁਹਾਨੂੰ ਆਪਣੀ ਬਰਾਈਡ ਬਣਾ ਲਿਆ ਤੇ ਰੋਜ਼ ਤੁਸੀਂ ਹੁਣ ਉਹਦੇ ਨਾਲ ਰਹਿੰਦੀਆਂ। ਤੇ ਉਹਨਾਂ ਨੇ ਦੱਸਿਆ ਕਿ ਅਸੀਂ ਜਦੋਂ ਮੈਡੀਟੇਸ਼ਨ ਕਰਦੀਆਂ ਸਾਂ, ਉਹਨੂੰ ਪਿਆਰ ਕਰਦੀਆਂ ਸਾਂ, ਤੇ ਮੈਡੀਟੇਸ਼ਨ ਜਦੋਂ ਕਰਦੇ ਸਾਂ ਤੇ ਉਹ ਸਾਨੂੰ ਸਿੰਗਾਰਦਾ ਰਹਿੰਦਾ ਸੀ। ਸਹਿਜ ਵਿੱਚ ਲਿਆਉਣਾ, ਕਾਹਲੇ ਨਹੀਂ ਪੈਣਾ, ਗੁੱਸਾ ਨਹੀਂ ਕਰਨਾ ਤੇ ਸੰਤੋਖ ਕਿ ਜੋ ਕੁਛ ਪਰਮਾਤਮਾ ਨੇ ਦਿੱਤਾ ਉਹ ਜ਼ਰੂਰ ਦੇਖਣਾ ਤੇ ਉਹਦੇ ਲਈ ਪਰਮਾਤਮਾ ਦਾ ਸ਼ੁਕਰਗੁਜ਼ਾਰ ਰਹਿਣਾ ਤੇ ਨਾਲੇ ਮਿੱਠਾ ਬੋਲਣਾ। ਉਹਨਾਂ ਨੇ ਦੱਸਿਆ ਕਿ ਸਾਡੇ ਵਿੱਚ ਇਹ ਗੁਣ ਸੀ ਤੇ ਮੈਡੀਟੇਸ਼ਨ ਕਰਦਿਆਂ ਨੂੰ ਉਹਨੇ ਸਾਨੂੰ ਸਹਿਜ ਵਿੱਚ ਲੈ ਆਂਦਾ, ਸ਼ਾਂਤ ਕਰ ਦਿੱਤਾ, ਸਾਡੇ ਅੰਦਰ ਸਬਰ ਸੰਤੋਖ ਪਾ ਦਿੱਤਾ ਤੇ ਨਾਲੇ ਸਾਨੂੰ ਮਿੱਠਾ ਬੋਲਣਾ ਸਿਖਾਇਆ। ਸਾਨੂੰ ਇਹਨਾਂ ਗੁਣਾਂ ਨਾਲ ਉਹਨੇ ਸਿੰਗਾਰਿਆ ਤੇ ਉਹਨੂੰ ਇਹ ਗੁਣ ਬਹੁਤ ਸੋਹਣੇ ਲੱਗਦੇ ਤੇ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਆਪਣੀ ਬਰਾਈਡ ਬਣਾ ਲਿਆ, ਆਪਣੀ ਵਹੁਟੀ ਬਣਾ ਲਿਆ।
ਤੇ ਆਪਾਂ ਸਾਰਾ ਹਫ਼ਤਾ ਰੋਜ਼ ਘੜੀ ਮੁੜੀ ਇਹ ਲਾਈਨ ਗਾਉਣੀ, ਦਿਲੋਂ ਗਾਉਣੀ ਤੇ ਨਾਲੇ ਸੁਣਨੀ। ਤੇ ਆਪਾਂ ਦੇਖਾਂਗੇ ਆਪਾਂ ਆਪਣੇ ਖਿਆਲ ਹੀ ਬਦਲ ਜਾਣੇ ਤੇ ਜਿਸ ਤਰ੍ਹਾਂ ਵੀ ਆਪਾਂ ਮਹਿਸੂਸ ਕਰਦੇ ਹੋਰ ਸਭ ਕੁਝ, ਉਹ ਸਭ ਕੁਝ ਬਦਲ ਜਾਣਾ। ਇਹ ਸਾਰਾ ਹਫ਼ਤਾ ਆਪਾਂ ਇਹ ਲਾਈਨ ਗਾਉਂਦੇ ਰਹਿਣਾ, ਸਾਰਾ ਦਿਨ ਕਈ ਕਈ ਵਾਰ। ਗੁਰਬਾਣੀ ਦੀ ਵੀ ਉਹ ਲਾਈਨ, ਸਹਿਜ ਸੰਤੋਖ ਸਿੰਗਾਰੀਆਂ ਮਿੱਠਾ ਬੋਲਣੀ ਤੇ ਨਾਲੇ ਇੱਕ ਆਹ ਲਾਈਨ ਗਾਉਣੀ। ਰੁੱਤ ਜੋ ਆਈ ਹੈ ਮਾਨਸ ਦੇਹੀ ਦੀ, ਇਹ ਖੁਦ ਨੂੰ ਸਿੰਗਾਰਨ ਦੀ ਰੁੱਤ ਹੈ ਵੇ ਸੱਜਣਾ। ਆਪਾਂ ਨੂੰ ਮਾਨਸ ਦੇਹੀ ਮਿਲੀ ਨਾ, ਤੇ ਬਹੁਤ ਸਭ ਤੋਂ ਪਿਆਰੀ ਚੀਜ਼ ਪਰਮਾਤਮਾ ਨੇ ਆਪਾਂ ਨੂੰ ਦਿੱਤੀ ਮਾਨਸ ਦੇਹੀ। ਤੇ ਇਹ ਇਹ ਅਸਲੀ ਮਿਲੀ ਕਿ ਆਪਾਂ ਆਪਣੇ ਆਪ ਨੂੰ ਸੋਹਣਾ ਬਣਾਉਣਾ, ਸਿੰਗਾਰਨਾ, ਉਹ ਸਹਿਜ ਸੰਤੋਖ ਸਿੰਗਾਰੀਆਂ। ਰੁੱਤ ਜੋ ਆਈ ਹੈ ਮਾਨਸ ਦੇਹੀ ਦੀ, ਇਹ ਖੁਦ ਨੂੰ ਸਿੰਗਾਰਨ ਦੀ ਰੁੱਤ ਹੈ ਵੇ ਸੱਜਣਾ। ਰੁੱਤ ਜੋ ਆਈ ਹੈ ਮਾਨਸ ਦੇਹੀ ਦੀ, ਇਹ ਖੁਦ ਨੂੰ ਸਿੰਗਾਰਨ ਦੀ ਰੁੱਤ ਹੈ ਵੇ ਸੱਜਣਾ।